ਉੱਨੀ ਸੌ ਅਠੱਤੀ ਤੱਕ ਬੱਬਰ ਅਕਾਲੀ ਲਹਿਰ ਦੇ ਜਿਹੜੇ ਸਿੰਘ ਜੇਲ੍ਹਾਂ ਵਿੱਚ ਉਮਰ ਕੈਦ ਭੁਗਤ ਰਹੇ ਸਨ, ਉਹ ਰਿਹਾਅ ਹੋ ਕੇ ਆਪਣੇ ਪਿੰਡਾਂ ਵਿੱਚ ਆ ਗਏ। ਅਠਾਈ ਫਰਵਰੀ ਉੱਨੀ ਸੌ ਪੱਚੀ ਨੂੰ ਗਿਆਨੀ ਹਰਬੰਸ ਸਿੰਘ ਸਰਹਾਲਾ ਖੁਰਦ ਦਾ ਜੋ ਰਹਿਣ ਵਾਲਾ ਸੀ, ਉਹ ਵੀ ਰਿਹਾਅ ਹੋ ਗਿਆ। ਅਨੰਦਪੁਰ ਸੰਤ ਹਰੀ ਸਿੰਘ ਕਹਾਰਪੁਰੀਏ ਨਾਲ ਰਲ ਕੇ ਇਸ ਨੇ ਕੇਸਗੜ੍ਹ ਦੀ ਇਮਾਰਤ ਦੀ ਸੇਵਾ ਕਰਵਾਉਣੀ ਪ੍ਰਾਰੰਭ ਕੀਤੀ। ਗੁਰਦੁਆਰੇ ਦੇ ਵਿੱਚ ਸੈਕਟਰੀ ਲੱਗ ਗਿਆ, ਫਿਰ ਕੀਰਤਪੁਰ ਦਾ ਵੀ ਸੈਕਟਰੀ ਲੱਗਾ। ਇੱਥੇ ਕੀਰਤਪੁਰ ਹੀ ਇਹਦਾ ਮਿਲਾਪ ਮਾਸਟਰ ਉਜਾਗਰ ਸਿੰਘ ਧਾਮੀਆਂ ਕਲਾਂ ਵਾਲੇ ਨਾਲ ਹੋਇਆ, ਜਿਹੜਾ ਕਿ ਇੱਥੇ ਛੋਟਾ ਸੈਕਟਰੀ ਸੀ। ਧਾਮੀਆਂ ਕਲਾਂ ਦੇ ਪੰਜ ਬੱਬਰ ਬੱਬਰ ਅਕਾਲੀ ਲਹਿਰ ਦੇ ਵਿੱਚ ਜਾਂ ਸ਼ਹੀਦ ਹੋਏ ਜਾਂ ਉਹਨਾਂ ਉਮਰ ਕੈਦ ਭੋਗੀ। ਉਹਨਾਂ ਦੇ ਜੀਵਨ ਤੋਂ ਮਾਸਟਰ ਉਜਾਗਰ ਸਿੰਘ ਬੜਾ ਪ੍ਰਭਾਵਿਤ ਸੀ ਤੇ ਇਹਦੇ ਵੀ ਮਨ ਦੇ ਵਿੱਚ ਚਾਅ ਸੀ ਕਿ ਮੈਂ ਵੀ ਦੇਸ਼ ਕੌਮ ਲਈ ਕੁਛ ਕਰਾਂ। ਉੱਨੀ ਸੌ ਉਨਤਾਲੀ ਦੇ ਵਿੱਚ ਸ੍ਰੀ ਗੁਰੂ ਸਿੰਘ ਸਭਾ ਹੁਸ਼ਿਆਰਪੁਰ ਦੇ ਵਿੱਚ ਪੁਰਾਣੇ ਬੱਬਰਾਂ ਦੀ ਸਭਾ ਹੋਈ, ਜਿਸ ਵਿੱਚ ਪਿਆਰਾ ਸਿੰਘ ਧਾਮੀਆਂ, ਬੂਟਾ ਸਿੰਘ ਪੰਡੋਰੀ ਨਿੱਝਰਾਂ, ਬਚਿੰਤ ਸਿੰਘ ਦਮੁੰਡਾ ਤੇ ਬੂਟਾ ਸਿੰਘ, ਇਹ ਚਾਰ ਬੱਬਰ ਸ਼ਾਮਲ ਹੋਏ। ਇਹਨਾਂ ਦੇ ਨਾਲ ਗਿਆਨੀ ਹਰਬੰਸ ਸਿੰਘ ਤੇ ਮਾਸਟਰ ਉਜਾਗਰ ਸਿੰਘ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਸਨ। ਇਹ ਚਾਰੇ ਬੱਬਰ ਉਮਰ ਕੈਦ ਕੱਟ ਕੇ ਆਏ ਸਨ। ਇਸ ਮੀਟਿੰਗ ਦੇ ਵਿੱਚ ਗਿਆਨੀ ਹਰਬੰਸ ਸਿੰਘ ਨੇ ਤਜਵੀਜ਼ ਪੇਸ਼ ਕੀਤੀ ਕਿ ਬੱਬਰ ਅਕਾਲੀ ਲਹਿਰ ਦੀ ਤਰਜ਼ ਦੇ ਉੱਤੇ ਸਾਨੂੰ ਨਵਾਂ ਜੱਥਾ ਬਣਾਉਣਾ ਚਾਹੀਦਾ ਹੈਗਾ ਤੇ ਫਿਰ ਤੋਂ ਦੁਸ਼ਟਾਂ ਨੂੰ ਸੋਧਣਾ ਚਾਹੀਦਾ ਹੈ ਤੇ ਲੋਕਾਂ 'ਚ ਜਾਗਰਤੀ ਲੈ ਕੇ ਆਉਣੀ ਚਾਹੀਦੀ ਹੈ। ਗਈ ਰਾਤ ਤੱਕ ਇਹ ਮੀਟਿੰਗ ਚੱਲਦੀ ਰਹੀ ਤੇ ਫੈਸਲਾ ਕੀਤਾ ਗਿਆ ਕਿ ਹੋਲੇ ਮਹੱਲੇ ਦੇ ਉੱਤੇ ਅਨੰਦਪੁਰ ਸਾਹਿਬ ਅਗਲਾ ਇਕੱਠ ਕੀਤਾ ਜਾਏਗਾ। ਉਦੋਂ ਤੱਕ ਜਿੰਨੇ ਵੀ ਬੰਦਿਆਂ ਨਾਲ ਸੰਪਰਕ ਹੋ ਸਕਦਾ ਹੈ, ਉਹਨਾਂ ਸਭ ਨੂੰ ਉੱਥੇ ਪਹੁੰਚਣ ਲਈ ਸੁਨੇਹਾ ਲਾਇਆ ਜਾਏ। ਉੱਨੀ ਸੌ ਚਾਲੀ ਵਿੱਚ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਇਕੱਠ ਹੁੰਦਾ ਹੈ, ਜਿਸ ਵਿੱਚ ਜਿੱਥੇ ਪੁਰਾਣੇ ਬੱਬਰ ਸ਼ਾਮਲ ਹੁੰਦੇ ਹੈ, ਉੱਥੇ ਹੀ ਨਾਲ ਕੁਛ ਨਵੇਂ ਮੁੰਡੇ ਵੀ ਸ਼ਾਮਲ ਹੁੰਦੇ ਹੈ। ਇੱਥੇ ਫਿਰ ਜਿਹੜਾ ਜੱਥਾ ਤਿਆਰ ਕੀਤਾ ਜਾਂਦਾ ਹੈ, ਉਹਦਾ ਨਾਂ ਜੁਗ ਪਲਟਾਊ ਦਲ ਰੱਖਿਆ ਜਾਂਦਾ ਹੈ ਤੇ ਗਿਆਨੀ ਹਰਬੰਸ ਸਿੰਘ ਨੂੰ ਇਹਦਾ ਮੁਖੀ ਮੰਨ ਲਿਆ ਜਾਂਦਾ ਹੈ। ਤਖਤ ਗੇੜ ਕੇਸਗੜ੍ਹ ਸਾਹਿਬ ਉੱਪਰ ਇਸ ਜੱਥੇ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਸੋਧੀ ਜਾਂਦੀ ਹੈ। ਇਹਨਾਂ ਦਿਨਾਂ ਦੇ ਵਿੱਚ ਦੂਸਰਾ ਵਿਸ਼ਵ ਯੁੱਧ ਚੱਲ ਰਿਹਾ ਸੀਗਾ।
ਤੇ ਕਈ ਨੌਜਵਾਨ ਫੌਜ ਦੇ ਵਿੱਚੋਂ ਅਸਲਾ ਲੈ ਕੇ ਬਾਗੀ ਹੋ ਕੇ ਵਾਪਸ ਆ ਗਏ ਸਨ ਤੇ ਉਹ ਘਰੇ ਜਾ ਨਹੀਂ ਸਕਦੇ ਸਨ, ਇਸ ਲਈ ਉਹਨਾਂ ਨੇ ਵੱਖੋ ਵੱਖਰੇ ਗੁਰਦੁਆਰਿਆਂ ਦੇ ਵਿੱਚ ਓਟ ਆਸਰੇ ਲਏ ਹੋਏ ਸਨ। ਉੱਥੇ ਸੇਵਾਦਾਰ ਗ੍ਰੰਥੀ ਦੇ ਰੂਪ ਦੇ ਵਿੱਚ ਉਹ ਵਿਚਰ ਰਹੇ ਸਨ। ਸਰਕਾਰ ਨੂੰ ਇਹਦੇ ਬਾਰੇ ਕਨਸੋ ਮਿਲ ਚੁੱਕੀ ਸੀ, ਇਸ ਲਈ ਉਹਨੇ ਵੀ ਗੁਰਦੁਆਰਿਆਂ 'ਚ ਆਪਣੇ ਸੀ I D ਦੇ ਬੰਦੇ ਧਾਰਮਿਕ ਭੇਖ ਦੇ ਵਿੱਚ ਵਾੜੇ ਹੋਏ ਸਨ। ਇਹਨਾਂ ਦਿਨਾਂ 'ਚ ਜਦੋਂ ਗਿਆਨੀ ਜੀ ਕੀਰਤਪੁਰ ਸਾਹਿਬ ਸਨ ਤੇ ਅਨੰਦਪੁਰ ਸਾਹਿਬ ਇੱਕ ਮੇਲਾ ਸਿੰਘ ਨਾਂ ਦਾ ਸੀ I D ਦਾ ਬੰਦਾ ਸੀ, ਜਿਹੜਾ ਅਕਾਲੀ ਭੇਸ ਵਿੱਚ ਉੱਥੇ ਸੇਵਾਦਾਰ ਲੱਗਾ ਹੋਇਆ ਸੀ, ਨਾਲ ਉਹਦਾ ਇੱਕ ਸਹਿਯੋਗੀ ਵੀ ਸੀ। ਇਸ ਗੱਲ ਦੀ ਸੂਹ ਗਿਆਨੀ ਜੀ ਨੂੰ ਮਿਲ ਜਾਂਦੀ ਹੈ ਤੇ ਗਿਆਨੀ ਜੀ ਉਹਦਾ ਸੋਧਾ ਲਾਉਣ ਦਾ ਮਤਾ ਹੈ ਜਿਹੜਾ ਉਹ ਪਾ ਦਿੰਦੇ ਹੈ। ਉੱਨੀ ਸੌ ਚਾਲੀ ਤੋਂ ਦੀਵਾਲੀ ਦੇ ਅਗਲੇ ਦਿਨ ਇਹਨੂੰ ਸੋਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਮੇਲਾ ਸਿੰਘ ਨੂੰ। ਇਹ ਤੇ ਬਚ ਜਾਂਦਾ, ਪਰ ਇਹਦੇ ਨਾਲ ਦਾ ਬੰਦਾ ਹੈ ਜਿਹੜਾ ਉਹ ਮਾਰਿਆ ਜਾਂਦਾ। ਇਹ ਬਚਦਾ ਬਚਾਉਂਦਾ ਥਾਣੇ ਦੇ ਵਿੱਚ ਜਾ ਕੇ ਰਪਟ ਲਿਖਵਾਉਂਦਾ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਹਰਬੰਸ ਸਿੰਘ, ਬਾਬਾ ਗੇਂਦਾ ਸਿੰਘ, ਮਾਸਟਰ ਉਜਾਗਰ ਸਿੰਘ ਤੇ ਸ਼ਮਸ਼ੇਰ ਸਿੰਘ ਮੋਰਾਂ ਵਾਲੀ ਸ਼ਾਮਲ ਨੇ। ਇਹ ਭਾਈ ਜਿਹੜਾ ਸ਼ਮਸ਼ੇਰ ਸਿੰਘ ਮੋਰਾਂ ਵਾਲੀ ਸੀਗਾ, ਇਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਆਪਣੇ ਪਿੰਡ ਚਲਾ ਗਿਆ ਸੀ। ਇਹਨੂੰ ਤੇ ਕਤਲ ਦੇ ਬਾਰੇ ਕੋਈ ਪਤਾ ਵੀ ਨਹੀਂ ਸੀ, ਪਰ ਇਹ ਇਕੱਲਾ ਹੀ ਪੁਲਿਸ ਦੇ ਡਿੱਕੇ ਆ ਗਿਆ, ਬਾਕੀ ਤਿੰਨੇ ਮਫਰੂਰ ਹੋ ਗਏ। ਇਹਨੂੰ ਬੇਗੁਨਾਹ ਨੂੰ ਮੇਲਾ ਸਿੰਘ ਦੀ ਗਵਾਹੀ ਦੇ ਉੱਤੇ ਜਲੰਧਰ ਜੇਲ੍ਹ ਦੇ ਵਿੱਚ ਫਾਂਸੀ ਦੇ ਉੱਤੇ ਲਟਕਾਇਆ ਗਿਆ। ਭਗੌੜੇ ਹੋਣ ਦੇ ਪਿੱਛੋਂ ਉਜਾਗਰ ਸਿੰਘ ਬਿਸਰਾਮਪੁਰ ਦੇ ਕਹਿਣ ਤੇ ਗਿਆਨੀ ਜੀ ਹੁਣਾਂ ਨੇ ਆਪਣੇ ਜਥੇ ਦੇ ਸਮੇਤ ਚਹੇੜੂ ਰੇਲਵੇ ਸਟੇਸ਼ਨ ਦੀ ਪੁਲਿਸ ਚੌਂਕੀ 'ਚੋਂ ਅਸਲਾ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਇਹਦੇ 'ਚ ਇਹਨਾਂ ਨੂੰ ਸਫਲਤਾ ਹਾਸਲ ਨਾ ਹੋਈ। ਇਸ ਸਮੇਂ ਵਿੱਚ ਦਲ ਦਾ ਕੇਂਦਰ ਜਿਹੜਾ ਸੀ ਉਹ ਪੁਆਧ ਵਿੱਚ ਸੀਗਾ, ਪਰ ਉੱਥੋਂ ਇਹਨਾਂ ਨੇ ਸਮੇਂ ਤੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਬਦਲ ਕੇ ਮਾਝੇ ਦੇ ਵਿੱਚ ਲੈ ਆਂਦਾ, ਤਰਨ ਤਾਰਨ ਸਾਹਿਬ। ਇੱਥੇ ਦਰਬਾਰ ਸਾਹਿਬ ਦੇ ਇੱਕ ਬੁੰਗੇ ਦੇ ਵਿੱਚ ਭਾਈ ਰਾਮ ਸਿੰਘ ਨੂੰ ਇੱਕ ਕਮਰਾ ਮਿਲਿਆ ਹੋਇਆ ਸੀਗਾ, ਜਿਹੜਾ ਦਲ ਦਾ ਮੈਂਬਰ ਸੀਗਾ ਤੇ ਇੱਥੇ ਗੱਤਕਾ ਮਾਸਟਰ ਲੱਗਾ ਹੋਇਆ ਸੀਗਾ। ਊਧਮ ਸਿੰਘ ਨਾਗੋਕੇ ਦੀ ਮਦਦ ਦੇ ਨਾਲ ਗਿਆਨੀ ਹਰਬੰਸ ਸਿੰਘ ਹੁਣਾਂ ਨੇ ਲਾਹੌਰੋਂ ਪ੍ਰਿੰਟਿੰਗ ਮਸ਼ੀਨ ਖਰੀਦੀ। ਉਹਦੇ ਤੋਂ ਫਿਰ ਇੱਥੋਂ ਜੁਗ ਪਲਟਾਊ ਪਰਚਾ ਵੀ ਸੀ ਜਿਹੜਾ ਉਹ ਕੱਢਣਾ ਸ਼ੁਰੂ ਕੀਤਾ। ਇਸੇ ਦੇ ਕਮਰੇ ਦੇ ਵਿੱਚ ਹਥਿਆਰ ਵਗੈਰਾ ਵੀ ਰੱਖੇ ਜਾਂਦੇ ਸਨ, ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਵੰਡੇ ਵੀ ਜਾਂਦੇ ਸਨ। ਉੱਨੀ ਸੌ ਇਕਤਾਲੀ 'ਚ ਪਰਚੇ ਦੀ ਮੰਗ ਕਾਫੀ ਵੱਧ ਗਈ। ਸਰਕਾਰ ਨੂੰ ਵੀ ਹੱਥਾਂ ਪੈਰਾਂ ਦੀ ਪਈ ਵੀ ਜਿਹੜੀ ਲਹਿਰ ਦਾ ਸੀ ਖੁਰਾ ਖੋਜ ਮਿਟਾ ਦਿੱਤਾ ਸੀ ਤੇ ਇਹਨੇ ਸਿਰ ਕਿੱਥੋਂ ਕੱਢ ਲਿਆ। ਸੀ I D ਅਫਸਰ ਸੈਯਦ ਅਹਿਮਦ ਸ਼ਾਹ ਤੇ ਬੂਟੇ ਰਾਮ ਦੀ ਜ਼ਿੰਮੇਵਾਰੀ ਲਾਈ ਗਈ ਵੀ ਤੁਸੀਂ ਇਹਨਾਂ ਦਾ ਖੁਰਾ ਖੋਜ ਮਿਟਾਉਣਾ ਹੈ।
ਇੱਧਰ ਜਦੋਂ ਪੁਲਿਸ ਹੱਥ ਧੋ ਕੇ ਇਹਨਾਂ ਮਗਰ ਪਈ ਤੇ ਸਮੇਂ ਦੀ ਨਜ਼ਾਕਤ ਨੂੰ ਭਾਂਪਦਿਆਂ ਗਿਆਨੀ ਜੀ ਸਾਥੀਆਂ ਸਮੇਤ ਗੁਜਰਾਤ ਬਾਬੇ ਕੇਹਰ ਦੇ ਗੁਰਦੁਆਰੇ ਪੁੱਜੇ। ਇਹ ਬੱਬਰਾਂ ਦੀ ਠਾਰ ਸੀ। ਭਾਈ ਛੱਜਾ ਸਿੰਘ ਦੇ ਜ਼ਰੀਏ ਪਿਸ਼ਾਵਰ ਤੋਂ ਕਾਬਲ ਗਏ। ਵਪਾਰੀ ਸੱਦਾ ਸਿੰਘ ਤੇ ਤੇਰਾ ਸਿੰਘ ਜਿਹੜੇ ਰੂੰ ਦਾ ਵਪਾਰ ਕਰਦੇ ਸਨ, ਉਹਨਾਂ ਨਾਲ ਗੱਲਬਾਤ ਕੀਤੀ ਕਿ ਸਾਨੂੰ ਵੇਲੇ ਕੁਵੇਲੇ ਹਥਿਆਰ ਵੀ ਪਹੁੰਚਦੇ ਕਰਿਆ ਕਰੋ ਤਾਂ ਕਿ ਅਸੀਂ ਆਪਣੀਆਂ ਗਤੀਵਿਧੀਆਂ ਨੂੰ ਅੰਜਾਮ ਦੇ ਸਕੀਏ। ਇਹ ਹਥਿਆਰ ਅੱਗੇ ਭਾਈ ਰਾਮ ਸਿੰਘ ਦੇ ਕਮਰੇ ਤੱਕ ਪਹੁੰਚਾਏ ਜਾਂਦੇ ਸਨ ਤਰਨ ਤਾਰਨ। ਭੋਲਾ ਸਿੰਘ ਸੁਰਹੜਾ ਪੁਰਾਣਾ ਬੱਬਰ ਸੀਗਾ, ਇਹ ਫਿਰੋਜ਼ਪੁਰ ਤੋਂ ਫੜਿਆ ਗਿਆ। ਇਹਨੂੰ ਗ੍ਰਿਫਤਾਰ ਕਰਕੇ ਲਾਹੌਰ ਕਿਲ੍ਹੇ ਦੇ ਵਿੱਚ ਸੰਪੂਰਨ ਸਿੰਘ ਦੇ ਹਵਾਲੇ ਕੀਤਾ ਗਿਆ, ਜੋ ਕਿ ਕਸਾਈ ਕਿਸਮ ਦਾ ਬੰਦਾ ਸੀ। ਸੰਪੂਰਨ ਸਿੰਘ ਨੂੰ ਜਦੋਂ ਭੋਲਾ ਸਿੰਘ ਤੋਂ ਪਤਾ ਲੱਗਿਆ ਕਿ ਜੁਗ ਪਲਟਾਊ ਦਲ ਦੇ ਬੰਦੇ ਇਹ ਸਾਰੇ ਐਕਸ਼ਨ ਕਰ ਰਹੇ ਹੈ, ਤਾਂ ਉਸ ਨੇ ਇਹਨਾਂ ਜੁਗ ਪਲਟਾਊ ਦਲ ਵਾਲਿਆਂ ਦੇ ਉੱਪਰ ਕਾਲਕਾ ਦੇ ਲਾਗੇ ਵਾਪਰੀ ਅੰਗਰੇਜ਼ਾਂ ਦੇ ਕਤਲ ਦੀ ਇੱਕ ਕਹਾਣੀ ਸੀ ਜਿਹੜੀ ਉਹ ਮੜ੍ਹਨ ਦੀ ਕੋਸ਼ਿਸ਼ ਕੀਤੀ, ਪਰ ਸੰਪੂਰਨ ਸਿੰਘ ਦਾ ਇਹ ਝੂਠ ਫੜਿਆ ਗਿਆ। ਇਹਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਤੇ ਪਾਗਲ ਹੋ ਕੇ ਮਰਿਆ ਬਾਅਦ ਚ। ਲਾਇਲਪੁਰ ਦੇ ਪੁਲਿਸ ਕਪਤਾਨ ਸੰਤ ਪ੍ਰਕਾਸ਼ ਸਿੰਘ ਨੇ ਅਮਰ ਸਿੰਘ ਦੋਸਾਂਝ ਦੇ ਜ਼ਰੀਏ ਗਿਆਨੀ ਜੀ ਤੱਕ ਸੁਨੇਹਾ ਪਹੁੰਚਾ ਦਿੱਤਾ ਕਿ ਪੁਲਿਸ ਬੱਬਰਾਂ ਦੇ ਪੁਰਾਣੇ ਟਿਕਾਣੇ ਜੋਹ ਰਹੀ ਹੈ, ਬਚ ਕੇ ਰਹਿਣ। ਇੱਧਰ ਇੱਕ ਦਿਨ ਮਾਸਟਰ ਉਜਾਗਰ ਸਿੰਘ ਤਰਨ ਤਾਰਨ ਨਹਿਰ ਦੇ ਕੰਢੇ ਆਪਣੇ ਪਿਸਤੌਲ ਨੂੰ ਠੀਕ ਕਰ ਰਿਹਾ ਸੀ ਕਿ ਅਚਾਨਕ ਉਹ ਤੋਂ ਆਪਣੇ ਕੋਲੋਂ ਗੋਲੀ ਚੱਲ ਗਈ, ਜਿਸ ਨਾਲ ਉਹ ਥਾਂ ਹੀ ਢਹਿ ਢੇਰੀ ਹੋ ਗਿਆ। ਜਦੋਂ ਇਸ ਗੱਲ ਦਾ ਪਤਾ ਗਿਆਨੀ ਜੀ ਤੇ ਨਿਰਮਲ ਸਿੰਘ ਸਰੀਂਹ ਨੂੰ ਲੱਗਾ ਤਾਂ ਉਹਨਾਂ ਨੇ ਝੱਟ ਇਹ ਗੱਲ ਸਮਝ ਲਈ ਕਿ ਹੁਣ ਪੁਲਿਸ ਹੈ ਜਿਹੜੀ ਉਹ ਇੱਥੇ ਛਾਣਬੀਣ ਕਰੇਗੀ ਬਰੀਕੀ ਨਾਲ। ਬਾਬਾ ਗੇਂਦਾ ਸਿੰਘ ਨੂੰ ਨਾਲ ਲੈ ਕੇ ਉਹ ਇੱਥੋਂ ਚਲੇ ਜਾਂਦੇ ਨੇ ਤੇ ਭਾਈ ਰਾਮ ਸਿੰਘ ਨੂੰ ਵੀ ਸੁਚੇਤ ਰਹਿਣ ਦੇ ਲਈ ਸੁਨੇਹਾ ਜਿਹੜਾ ਉਹ ਲਾ ਜਾਂਦੇ ਆ। ਇਸ ਸਮੇਂ ਦੇ ਵਿੱਚ ਪੁਲਿਸ ਵਾਲੇ ਵੀ ਨਕਲੀ ਫੌਜੀ ਬਣਾ ਕੇ ਤੇ ਇਸ ਭਾਲ ਵਿੱਚ ਨੇ ਇਹਨਾਂ ਦੇ ਜ਼ਰੀਏ ਕਿ ਜੁਗ ਪਲਟਾਊ ਦਲ ਦੇ ਮੁਖੀਏ ਗਿਆਨੀ ਹਰਬੰਸ ਸਿੰਘ ਨੂੰ ਕਿਵੇਂ ਨਾ ਕਿਵੇਂ ਗ੍ਰਿਫਤਾਰ ਕੀਤਾ ਜਾਵੇ। ਇਹਨਾਂ ਨਕਲੀ ਫੌਜੀਆਂ ਦੇ ਵਿੱਚੋਂ ਇੱਕ ਤਾਰਾ ਸਿੰਘ ਨਾਂ ਦਾ ਬੰਦਾ ਹੈ ਜਿਹੜਾ ਉਹ ਗਿਆਨੀ ਜੀ ਤੱਕ ਪਹੁੰਚ ਬਣਾਉਣ 'ਚ ਕਾਮਯਾਬ ਹੋ ਜਾਂਦਾ ਹੈ। ਇਹਦੀ ਬਹੁਤੀ ਸਾਂਝ ਪਹਿਲਾਂ ਭਾਈ ਰਾਮ ਸਿੰਘ ਬੱਲਾਂ ਵਾਲੇ ਦੇ ਨਾਲ ਪੈਂਦੀ ਹੈ, ਜਿਹਦਾ ਬੁੰਗਾ ਹੈੱਡਕੁਆਟਰ ਬਣਿਆ ਹੋਇਆ ਸੀਗਾ ਦਲ ਦਾ। ਇਹ ਫਿਰ ਦੱਸਦਾ ਹੈ ਪੁਲਿਸ ਨੂੰ ਕਿ ਗਿਆਨੀ ਹਰਬੰਸ ਸਿੰਘ, ਨਿਰਮਲ ਸਿੰਘ ਸਰੀਂਹ, ਬਾਬਾ ਗੇਂਦਾ ਸਿੰਘ, ਨਾਜਰ ਸਿੰਘ ਫੇਰੂਮਾਨ, ਰਾਮ ਸਿੰਘ, ਇਹ ਜਿਹੜੇ ਮੇਨ ਬੰਦੇ ਨੇ ਇਸ ਦਲ ਦੇ ਜਿਹੜੇ ਸਰਗਰਮ ਨੇ।
ਮਾਰਚ ਉੱਨੀ ਸੌ ਬਤਾਲੀ ਦੇ ਪਹਿਲੇ ਹਫ਼ਤੇ ਗਿਆਨੀ ਹਰਬੰਸ ਸਿੰਘ, ਨਿਰਮਲ ਸਿੰਘ ਸਰੀਂ ਤੇ ਬਾਬਾ ਗੇਂਦਾ ਸਿੰਘ ਜਿਹੜਾ ਅੰਮ੍ਰਿਤਸਰ ਪਿੰਡ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਜਾਮਾ ਰਾਏ ਦੇ ਸਕੂਲ 'ਚ ਠਹਿਰੇ ਹੁੰਦੇ ਆ। ਤਾਰਾ ਸਿੰਘ ਨੂੰ ਨਾਜਰ ਸਿੰਘ ਫੇਰੂਮਾਨ ਤੋਂ ਇਸ ਗੱਲ ਬਾਰੇ ਪਤਾ ਲੱਗਦਾ, ਉਹ ਪੁਲਿਸ ਨੂੰ ਸੂਚਿਤ ਕਰ ਦਿੰਦਾ। ਪੁਲਿਸ ਆ ਕੇ ਸਕੂਲ ਨੂੰ ਘੇਰਾ ਪਾ ਲੈਂਦੀ ਹੈ ਤੇ ਇਹਨਾਂ ਨੂੰ ਆਖਦੀ ਹੈ ਵੀ ਤੁਸੀਂ ਹੱਥ ਖੜ੍ਹੇ ਕਰ ਦਿਓ। ਗਿਆਨੀ ਜੀ ਹੁਣੀ ਕਹਿੰਦੇ ਵੀ ਹੱਥ ਖੜ੍ਹੇ ਨਹੀਂ ਕਰਦੇ, ਅਸੀਂ ਜੂਝ ਕੇ ਲੜਾਂਗੇ, ਸ਼ਹੀਦ ਹੋਵਾਂਗੇ। ਪੁਲਿਸ ਤਾਕੀ ਵਿੱਚ ਦੀ ਹੰਝੂ ਗੈਸ ਦਾ ਗੋਲਾ ਜਿਹੜਾ ਅੰਦਰ ਸੁੱਟ ਦਿੰਦੀ ਹੈ ਤੇ ਇਹ ਬੇਹੋਸ਼ ਹੋ ਜਾਂਦੇ ਨੇ ਤੇ ਇਹਨਾਂ ਬੇਹੋਸ਼ ਹੋਇਆਂ ਨੂੰ ਫਿਰ ਹੱਥ ਕੜੀਆਂ ਦੇ ਵਿੱਚ ਨੂੜ ਲਿਆ ਜਾਂਦਾ ਹੈ, ਗ੍ਰਿਫਤਾਰ ਕਰਕੇ ਲਾਹੌਰ ਲੈ ਆਉਂਦੇ ਆ। ਇਹਦੇ ਨਾਲ ਹੀ ਪੁਲਿਸ ਹੈ ਜਿਹੜੀ ਉਹ ਭਾਈ ਰਾਮ ਸਿੰਘ ਦੇ ਕਮਰੇ ਦੇ ਵੱਲ ਨੂੰ ਵੀ ਜਾਂਦੀ ਹੈ, ਪਰ ਰਾਮ ਸਿੰਘ ਉਦੋਂ ਪਹਿਲਾਂ ਹੀ ਉੱਥੋਂ ਜਿੰਦਾ ਲਾ ਕੇ ਤੇ ਜਿਹੜੇ ਕਾਗਜ਼ ਪੱਤਰ ਸਨ ਉਹਨਾਂ ਨੂੰ ਸਾੜ ਕੇ ਅੰਮ੍ਰਿਤਸਰ ਦੀ ਟ੍ਰੇਨ ਚੜ੍ਹ ਜਾਂਦਾ। ਨਾਜਰ ਸਿੰਘ ਫੇਰੂਮਾਨ ਪੁਲਿਸ ਦੇ ਹੱਥ ਆ ਜਾਂਦਾ, ਉਹਦੇ ਤੋਂ ਪਤਾ ਲੱਗਦਾ ਰਾਮ ਸਿੰਘ ਤੇ ਅੰਮ੍ਰਿਤਸਰ ਨੂੰ ਚਲਾ ਗਿਆ। ਇੱਥੋਂ ਤਰਨ ਤਾਰਨ ਵਾਲੇ ਅੰਮ੍ਰਿਤਸਰ ਦੀ ਪੁਲਿਸ ਨੂੰ ਸੁਨੇਹਾ ਭੇਜਦੇ ਆ ਤੇ ਉਹਨੂੰ ਫਿਰ ਅੱਗੋਂ ਸਟੇਸ਼ਨ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਰ ਰਾਮ ਸਿੰਘ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਉਹ ਕਹਿੰਦਾ ਮੈਂ ਤੇ ਅਨਪੜ੍ਹ ਬੰਦਾ, ਮੈਨੂੰ ਕੀ ਪਤਾ ਇਹ ਕੀ ਸ਼ੈ ਹੈਗੀ ਹੈ, ਮੇਰੇ ਭਾਦੀ ਤੇ ਕੋਈ ਵਾਜਾ ਹੀ ਪਿਆ ਸੀਗਾ। ਪੁਲਿਸ ਵਾਲੇ ਆਪਣੀ ਸਾਰੀ ਵਾਹ ਲਾ ਹਟਦੇ ਆ, ਪਰ ਉਹਨਾਂ ਦੇ ਪੱਲੇ ਕੁਛ ਨਹੀਂ ਜੇ ਪੈਂਦਾ ਗਾ। ਇੱਧਰ ਅੰਤ ਨੂੰ ਮੇਲਾ ਸਿੰਘ ਦੇ ਬਿਆਨਾਂ ਦੇ ਉੱਤੇ ਉਹਦੇ ਸਾਥੀ ਨੂੰ ਕਤਲ ਕਰਨ ਦੇ ਦੋਸ਼ ਦੇ ਵਿੱਚ ਗਿਆਨੀ ਹਰਬੰਸ ਸਿੰਘ, ਇਹਨਾਂ ਦੇ ਨਾਲ ਨਿਰਮਲ ਸਿੰਘ ਸਰੀਂ ਤੇ ਬਾਬਾ ਗੇਂਦਾ ਸਿੰਘ ਦੇ ਉੱਪਰ ਮੁਕੱਦਮਾ ਚੱਲਦਾ ਹੈ, ਜਿਹਦੇ ਵਿੱਚ ਬਾਬਾ ਗੇਂਦਾ ਸਿੰਘ ਤੇ ਨਿਰਮਲ ਸਿੰਘ ਸਰੀਂ ਆ ਜਿਹੜੇ ਉਹ ਤੇ ਬਰੀ ਹੋ ਜਾਂਦੇ ਆ, ਪਰ ਗਿਆਨੀ ਹਰਬੰਸ ਸਿੰਘ ਜੀ ਆ ਜਿਹੜੇ ਉਹ ਦੋਸ਼ੀ ਕਰਾਰ ਦਿੱਤੇ ਜਾਂਦੇ ਆ ਤੇ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਤਿੰਨ ਅਪ੍ਰੈਲ ਉੱਨੀ ਸੌ ਚੁਤਾਲੀ ਈਸਵੀ ਨੂੰ ਲੁਧਿਆਣਾ ਦੀ ਜੇਲ੍ਹ ਦੇ ਵਿੱਚ ਗਿਆਨੀ ਹਰਬੰਸ ਸਿੰਘ ਜੀ ਨੂੰ ਫਾਂਸੀ ਦੇ ਉੱਪਰ ਚੜ੍ਹਾ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਬੱਬਰ ਅਕਾਲੀ ਲਹਿਰ, ਜਿਹਨੂੰ ਕਿਸ਼ਨ ਸਿੰਘ ਗੜਗੱਜ ਹੁਣਾਂ ਨੇ ਮਾਰਚ ਉੱਨੀ ਸੌ ਇੱਕੀ ਈਸਵੀ ਨੂੰ ਪ੍ਰਾਰੰਭ ਕੀਤਾ ਸੀ, ਉਸ ਲਹਿਰ ਦਾ ਆਖਰੀ ਸ਼ਹੀਦ ਗਿਆਨੀ ਹਰਬੰਸ ਸਿੰਘ ਹੈ।